इस वेल की बड़ी खबर सामने आ रही कि माँ तो से धी तो ने एक दूजे का हाथ ट्रेन थले छाल मारती है मांेशान रहो आई सवेरे छह बजे मौत की खबर मिली है तो फिलहाल पीड़ित परिवार ने भी दसी की दस तो बारह साल पहला जवान पुत की उन्होंने मौत हो चुकी थी दो लड़किया सन दोवे अपने सोरे घर लड़के जो घरे रह ਹੀ ਧੀਆ ਜਿਹੜੇ ਕਿ ਪਰੇਸ਼ਾਨ ਰਹਿੰਦੇ ਸਨ ਫਿਲਹਾਲ ਤੋਂ ਦੱਸਦੇ ਕਿ ਮਰਨ ਵਾਲੀ ਮਾਂ ਦੀ ਉਮਰ ਜਿਹੜੀ ਹੈ 45 ਸਾਲ ਦੀ ਹੈ ਤੇ ਧੀ ਦੀ ਉਮਰ 25 ਸਾਲ ਦੀ ਹੈ ਤੇ ਪਿਓ ਜਿਹੜਾ ਇੱਕ ਬਾੜ ਦਾ ਕੰਮ ਕਰਦਾ ਸੀ ਗਰੀਬ ਬਾਪ ਹੈ ਤ ਸੰਗਰੂਰ ਦੇ ਰੇਲਵੇ ਸਟੇਸ਼ਨ ਤੇ ਟ੍ਰੇਨ ਥੱਲੇ ਆ ਕੇ ਮਾਂ ਧੀ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ ਕੋਈ ਨਹੀਂ ਪਤਾ ਸਾਰਾ ਕਿਉਂ ਕੀ ਨਹੀਂ ਕੋਈ ਲੜਾਈ ਨਹੀਂ ਕੋਈ ਬੜਾਈ ਨਹੀਂ ਆ ਚਲ ਇਦਾਂ ਉੱਤਰਉਂਦੇ ਸੀ ਜਿੱਦਾਂ ਨਾ ਸਵੇਰੇ 6 ਵਜੇ ਪਤਾ ਲੱਗਾ ਨਾ ਉਹਦੋਂ ਨਹੀਂ ਪਤਾ ਲੱਗੇ ਕਿੰਨੇ ਵਜੇ ਕਰੂਗੀ ਕੀ ਪਤਾ ਹੀ ਹੁ ਮੇਰਾ ਹੁ ਕਿੱਥੇ ਬੈਠੀ ਸਾਰੀ ਲੱਗਦਾ ਜਾ ਲੱਛੜੇ ਬੈਠੀ ਉਹ ਅੰਦਰ ਬੈਠੀ ਰਹਦਾ ਮੈਂ ਬਾਹਰ ਪਈ ਸੀ ਕਿ ਪਤਾ ਨਹੀਂ ਕਿੰਨਾ ਸਾਲ ਇਸ ਵੇਲੇ ਪਤਾ ਲੱਗਿਆ ਹੀ ਬੜਾ ਬੇੜਾ ਵੀ ਹੈ ਜੀ ਕਹਿੰਦਾ ਪੀਰੇ ਕੋਈ ਹਾਂਜੀ ਹਾਂਜੀ ਇਹਨਾਂ ਦੇ ਕੈਲਕੂਲੇਟਰ ਤਾਂ ਹੋ ਗਈ 15-16 ਸਾਲ ਹੋ ਗਏ ਹਿੰਦਾ ਹਾਂਜੀ ਉਹਨਾਂ ਚ ਕੋਈ ਲੜਾਈ ਚ ਰਹੀ ਨਹੀਂ ਨਾ ਜਿੰਨ ਕੋਈ ਲੜਾਈ ਚ ਰਹੀ ਨਹੀਂ ਕਬੜ ਕਬੜ ਦਾ ਕੰਮ ਕਰਦੀ। ਇਹ ਮੇਰੀ ਕੁੜੀ ਸੀ ਤੇ ਇੱਕ ਮੇਰੀ ਬਹੁਤ ਸੀ। ਕਾਲੀ ਸਾਈਡ ਕੀ ਨਾਮ ਸੀ ਕੀ ਦੇਖੋ ਜਿਹੜੀ ਲੜਕੀ ਪਰਮਾ ਸੀ ਉਹ ਗਰੀਬ 45 ਸਾਲ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ ਜਿਹਦੀ ਕਰੀਬ 20-25 ਸਾਲ ਉਮਰ ਸੀ ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ ਬੜੀ ਦੁਖਦਾਈ ਘਟਨਾ ਹੋਈ ਹੈ ਕਿ ਸਵੇਰੇ ਇਹ ਮੈਂਟਲੀ ਤੌਰ ਤੇ ਬੜੇ ਅਫਸੈਟ ਰਹਿੰਦੇ ਸੀਗੇ ਇੱਕ ਤਾਂ ਦੇਖੋ ਜਿਹੜੀ ਉਹ ਬੇਟੀ ਸੀ ਲਾਡੀ ਉਹਦੀ ਵੀ ਦੋ ਜਗ੍ਹਾ ਮੈਰਿਜ ਵੀ ਕੀਤੀ ਹੈ ਪਰ ਜਦੋਂ ਉਹ ਮੈਂਟਲੀ ਤੌਰ ਤੇ ਕਾਫੀ ਜਿਹੜੀ ਉਹ ਅਫਸੈਟ ਸੀਗੀ ਮਤਲਬ ਇੰਨਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਕਿ ਬਾਰਾਤ ਨੂੰ ਉੱਠ ਕੇ ਵਿਚਾਰੇ ਗੱਲੀ ਤੁਰੇ ਜਾਂਦੇ ਸੀਗੇ ਕਦੇ ਕਿਤੇ ਚਲੇ ਜਾਣਾ ਕਦੇ ਕਿਤੇ ਚਲਾਣਾ ਪਰ ਪਰਿਵਾਰ ਵਿਚਾਰਾ ਭਾਲ-ਭਾਲ ਕੇ ਲੈ ਕੇ ਆਉਂਦਾ ਸੀਗਾ ਤੇ ਮੈਂ ਵੀ ਇਹਨਾਂ ਨੂੰ ਇੱਕ ਵਾਰ ਆਪਣੇ ਡਾਕਟਰ ਈਸ਼ਾਨ ਨੂੰ ਵੀ ਦਿਖਾਇਆ ਸੀਗਾ ਆਪਣੇ ਸਿਵਲ ਹਸਪਤਲ ਦੇ ਵਿੱਚ ਮੈਡੀਸਨ ਵੀ ਉਹਨਾਂ ਨੂੰ ਦਿੰਦੇ ਸੀਗੇ ਔਰ ਜਦੋਂ ਆ ਲੱਗੀ ਔਰ ਉਹਨੂੰ ਨਹੀਂ ਪਤਾ ਲੱਗਦਾ ਸੀਗਾ ਇਹ ਤਾਂ ਚਲੋ ਟ੍ਰੇਨ ਦੇ ਥਲੇ ਆ ਗਈਆਂ ਕਈ ਵਾਰ ਉਹ ਵਿਚਾਰੀਆਂ ਵੈਸੇ ਰਾਤ ਨੂੰ ਉੱਠ ਕੇ ਭੱਜ ਲੈਂਦੇ ਸੀ ਕਈ ਵਾਰ ਬੱਸਾਂ ਕੋ ਨਹੀਂ ਉਧਰ ਭੱਜ ਲੈਂਦੇ ਸੀ ਉਥੋਂ ਫੜ ਕੇ ਲੈ ਕੇ ਆਉਂਦੇ ਸੀਗੇ ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ ਮਹਿੰਗੇ ਪਾડા ਜਿਹੜਾ ਇਲਾਜ ਹੈ ਪਰਿਵਾਰ ਨਹੀਂ ਕਰਾ ਸਕਦੇ ਕਿਉਂਕਿ ਕਾਗਜ਼ ਚੁੱਕ ਕੇ ਇਹ ਪਰਿਵਾਰ ਜਿਹੜੇ ਸਾਰੇ ਗੁਜ਼ਾਰਾ ਕਰਦੇ ਨੇ ਬੜੇ ਗਰੀਬ ਪਰਿਵਾਰ ਹੈਗਾ ਜਿਹੜੀ ਇਹ ਘਟਨਾ ਵਾਪਰੀ ਹੈ ਬੜੀ ਵੱਡੀ ਹੀ ਦੁਖਦਾਈ ਘਟਨਾ ਹੈਗੀ ਬੜਾ ਸਾਨੂੰ ਤੇ ਸਾਡੇ ਪਰਿਵਾਰ ਨੂੰ ਸਾਡੇ ਮੇਰੇ ਪੂਰੇ ਵਾਰਡ ਨੂੰ ਕਿਉਂਕਿ ਇਸ ਪਰਿਵਾਰ ਨਾਲ ਮੇਰੇ ਬੜੇ ਪੁਰਾ ਬੜਾ ਚੰਗਾ ਪਰਿਵਾਰ ਹੈ ਬੜਾ ਸ਼੍ਰੀ ਪਰਿਵਾਰ ਹੈ ਬਹੁਤ ਵੱਡਾ ਜਿਹੜਾ ਇਹ ਘਟਾ ਪਿਆ ਗਿਆ ਇਸ ਪਰਿਵਾਰ ਨੂੰ ਤੇ ਜਿਹੜੇ ਉਹਨਾਂ ਦੇ ਲੜਕੀ ਹੈ ਪਰਮਾ ਉਹਨਾਂ ਦੇ ਘਰ ਉਹਨੇ ਕਾਲੀਰਾਮ ਉਹ ਵਿਚਾਰਾ ਬੜਾ ਸ਼ਰੀਫ ਬੰਦਾ ਹੈ ਸ਼ਰੀਫ ਦਾ ਜਿਹੜਾ ਰੋ ਰੋ ਪਰਿਵਾਰ ਦਾ ਬੁਰਾ ਹਾਲ ਹੈ ਇਥੋਂ ਤੱਕ ਜਦੋਂ ਲੈ ਕੇ ਆਏ ਆ ਉਹ ਰਾਸਤੇ ਦੇ ਵਿੱਚ ਵਿਚਾਰਾ ਤਿੰਨ ਵਾਰ ਤਕ ਹੁੱਕਾ ਸਿਖਾ ਕੇ गिर ਗਿਆ ਕਿਉਂਕਿ ਪਹਿਲਾਂ ਹੀ ਬੜਾ ਪਰੇਸ਼ਾਨ ਸੀਗਾ ਪਰ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਜਾਂਦੀ ਹੈ ਕੋਈ ਪਰਿਵਾਰ ਦੇ ਪੈਰਾਥੋਲੋਜੀ ਵਿੱਚ ਨਿਕਲ ਜਾਂਦੀ ਹੈ ਇਸ ਕਰਕੇ ਬਹੁਤ ਹੀ ਜ਼ਿਆਦਾ ਦੁੱਖਦਾਈ ਘਟਨਾ ਹੈ। ਇਹ ਇੱਕ ਹੋਰ ਖਾਉਣਾ ਜੇ ਕਿ ਮਾਨਸਿਕ ਪਛੰਡਾ ਕਾਰਨ ਕੀ ਜਾਏਗੀ। ਇਹ ਦੇਖੋ ਜਿਹੜੀ ਮਾਨਸਿਕ ਪਰੇਸ਼ਾਨੀ ਦਾ ਕਾਰਨ ਜਿਹੜਾ ਵੱਡਾ ਕਾਰਨ ਜਿੰਨਾ ਕਿ ਮੈਨੂੰ ਪਤਾ ਮੈਂ ਪੱਕਾ ਨਹੀਂ ਕਹਿ ਸਕਦਾ ਲੇਕਿਨ ਜਿੰਨਾ ਕਿ ਮੇਰੇ ਨਾਲ ਕੋਈ ਸ਼ੇਅਰ ਕੀਤਾ ਗਿਆ ਸੀਗਾ ਜਿਹੜੀ ਪਰਮਾ ਸੀ ਇਹਦੇ ਦੋ ਬੇਟੀਆਂ ਸੀ। ਇਹਦੇ ਬੇਟੇ ਦੀ ਇਹਨੂੰ ਬੜੀ ਪਰੇਸ਼ਾਨੀ ਹਾਲਾਂਕਿ ਇਹਨੂੰ ਕੋਈ ਤੰਗ ਨਹੀਂ ਕਰਦਾ ਸੀਗਾ ਕਿ ਤੁਹਾਡੇ ਕੋਈ ਬੇਟਾ ਨਹੀਂ ਹੈ। ਪਰ ਇਹਨੂੰ ਦਿਮਾਗੀ ਤੌਰ ਤੇ ਬੜੀ ਇਹ ਅਫਸੈਟਰ ਨਹੀਂ ਸੀ ਕਿ ਕਿ ਮੇਰੇ ਬੇਟਾ ਨਹੀਂ ਹੋਇਆ। ਮੇਰੇ ਕੋਲੇ ਬੇਟਾ ਨਹੀਂ ਹੈ। ਇਸ ਕਰਕੇ ਜਿਹੜਾ ਬਹੁਤ ਦਿਮਾਗੀ ਤੌਰ ਤੇ ਜਿਹੜਾ ਪਰੇਸ਼ਾਨੇ ਨਹੀਂ ਸੀਗੀ ਜਿਹੜੀ ਲਾਡੀ ਦੀ ਗੱਲ ਕਰਦੇ ਆਂ ਕੁੜੀ ਦੀ ਆਪਾਂ ਨੂੰ ਉਹ ਮਦਰ ਨੂੰ ਦੇਖ ਕੇ ਵੀ ਬੜਾ ਪਰੇਸ਼ਾਨੇ ਨਹੀਂ ਸੀਗੀ ਵੀ ਮੇਰੀ ਮਾਂ ਦਾ ਬੜਾ ਮਾੜਾ ਹਾਲ ਐ ਬੜਾ ਬੁਰਾ ਹਾਲ ਐ ਦਵਾਈ ਬੂਟੀ ਜਿੰਨੀ ਕੁ ਬਚਰੀ ਦੀ ਜਰੂਰਤ ਜੁਰਤ ਹੁੰਦੀ ਸੀ ਇਹਨਾਂ ਦੇ ਉਨੀ ਕੁ ਲੈ ਲੈਂਦੇ ਸੀਗੇ ਜਿਆਦਾ ਦਵਾਈ ਤਾਂ ਵੀ ਕੋਈ ਐਡਾ ਨਹੀਂ ਕਰ ਸਕਦੀ ਸੀ ਕਿਉਂਕਿ ਬੜਾ ਗਰੀ ਪਰਿਵਾਰਾ ਰੋਟੀ ਹੀ ਪਕਾਣੀ ਬੜੀ ਔਖੀ ਐ ਇਸ ਪਰਿਵਾਰ ਨੂੰ ਕੁੜੀ ਮੈਰਿਜ ਸੀ ਜਿਹੜੀ ਹਾਂ ਮੈਰਿਜ ਸੀਗੀ ਦੋ ਵਾਰ ਲੜਕੀ ਦੀ ਮੈਰਿਜ ਹੋਈ ਐ ਪਰ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਉਸ ਜਗ੍ਹਾ ਤੇ ਕੁੜੀ ਦਾ ਵਸੇ ਦੋ ਜਗ੍ਹਾ ਤੇ ਜਿਹੜੇ ਕੁੜੀ ਦਾ ਤਲਾਕ ਹੋ ਚੁੱਕਾ ਸੀ। ਇਹ ਦੋ ਬੋੜੀਆਂ ਵੀ ਨੇ ਕਿੰਨਾ ਦਿਲਾਤਾ ਕਿ ਇਹ ਕੀ ਕੰਮ ਹੈ। ਅੱਜ ਸਾਨੂੰ ਸਵੇਰੇ 6:00 ਸਵੇਰੇ ਜੇ ਮੈਸੇਜ ਆਇਆ ਸੀਗਾ ਵੀ ਰੇਲਵੇ ਸਟੇਸ਼ਨ ਸੰਗਰੂਰ ਪਲੇਟਫਾਰਮ ਰਿਕ ਦੇ ਨੇੜੇ ਇੱਕ ਨੰਬਰ ਲਾਈਨ ਦੇ ਉੱਪਰ ਦੋ ਨੇੜੀ ਡੈਡ ਬੋੜੀਆਂ ਪਈਆਂ ਨੇ। ਤੇ ਜਿਸ ਤੇ ਮੈਂ ਸਮੇਤ ਮਲਕੀ ਸਿੰਘ ਐਸੀ ਮੌਕੇ ਤੇ ਗਿਆ ਸੀ। ਜਿੱਥੇ ਦੋ ਲੇਡੀਆਂ ਇੱਕ ਦੀ ਉਮਰ 42-43 ਸਾਲ ਹੈ। ਉਹਦਾ ਨਾਮ ਪਤਾ ਲੱਗਿਆ ਪਰਮਾ ਪਤਨੀ ਕਾਲੀ ਰਾਮਨਗਰ ਵਸਤੀ ਸੰਗਰੂਰ ਦੂਜੀ ਰਾਸ਼ਤੀ ਉਹਦੀ ਲੜਕੀ ਲਾਡੀ ਡਾਕਟਰ ਆਫ ਕਾਲੀ ਇਹ ਵੀ ਰਾਮਨਗਰ ਵਸਤੀ ਸੰਗਰੂਰ ਦੀ ਰਹਿਣ ਵਾਲੀ ਆ ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਕਲੰਬੰਦ ਕੀਤੇ ਨੇ ਜਿਨ੍ਹਾਂ ਦੇ ਬਿਆਨਾਂ ਮੁਤਾਬਕ ਮ੍ਰਿਤਕਾ ਦੀ ਪਰਮਾ ਦੀ ਜਿਹੜੇ ਦੋ ਬੇਟੀਆਂ ਸੀ ਦੋਨੋਂ ਦਿਮਾਗੀ ਤੌਰ ਤੇ ਅਫਸੈਟ ਸੀ ਸਿਧਰੀਆਂ ਸੀ ਤੇ ਜਿਹਦੇ ਜਿਸ ਕਰ ਇਹਨਾਂ ਦਾ ਉੱਥੋਂ ਵੀ ਆਪਣੇ ਸੌਰਗਰ ਨੀ ਵਸਿਆ ਤੇ ਤਲਾਕ ਹੋ ਗਿਆ ਤੇ ਦੋਨੋਂ ਲੜਕੀਆਂ ਨਾਲ ਘਰ ਚ ਰਹਿ ਰਹੀਆਂ ਨੇ ਇਸ ਤੋਂ ਇਲਾਵਾ ਇਹਨਾਂ ਦੇ ਕੋਈ 12 ਦੇਣਾ ਸਾਲ ਪਹਿਲਾਂ ਕਾਕੂ ਨਾਮ ਦਾ ਲੜਕਾ ਸੀਗਾ ਮਰਨ ਵਾਲੀ ਦਾ ਉਹਦੀ ਵੀ ਡੈਥ ਹੋ ਗਈ ਸੀਗੀ ਬਿਮਾਰੀ ਕਾਰਨ ਇਹਨਾਂ ਕਾਰਨਾਂ ਕਰਕੇ ਵੀ ਇਹ ਪਰਮਾਇੜੀ ਪਰੇਸ਼ਾਨ ਰਹਿੰਦੀ ਸੀ ਦਿਮਾਗੀ ਤੌਰ ਤੇ ਟੈਨਸ਼ਨ ਰੱਖਦੀ ਸੀ ਲੜਕੀਆਂ ਦੇ ਅਫਸੈਟ ਹੋਣ ਕਰਨਾ ਇਸ ਕਰਕੇ ਨੇ ਆਏ ਅੱਜ ਸਵੇਰੇ ਸੁਸਾਇਡ ਕਲੈਟਰੀਡ ਆ ਕੇ ਕਿੰਨੇ ਚਾੜ ਨੋਟ ਉਹ ਗੇਰਾ ਮਿਲਿਆ ਜੀ ਨਹੀਂ ਕੋਈ ਸੋਸਾਇਟੀ ਮਿਲਿਆ ਜੀ ਸਰ ਸਤਿ ਸ੍ਰੀ ਅਕਾਲ ਸਾਬ ਕਿਹੜੀ ਕਾਰਵਾਈ ਕੀਤੀ ਗਿਆ ਅਸੀਂ 114 ਦੀ ਕਾਰਵਾਈ ਕੀਤੀ ਹੈ ਜੀ ਅ ਨਕਸ਼ੇ ਦੀ ਕਾਰਵਾਈ ਕਰਕੇ ਪੋਸਟਮੈਨ ਨੂੰ ਕਰਾ ਕੇ ਲਾਸ਼ WhatsApp ਤੇ ਕਰਾ